ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਾਈਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੈ ਕੇ ਆਏ ਇੱਕ ਤੁਹਾਡੇ ਲਈ ਨਵੀਂ ਵੀਡੀਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਹਾਂਜੀ, ਜਿਵੇਂ ਤੁਹਾਨੂੰ ਪਤਾ ਹੀ ਆ ਨਾ, ਠੰਡ ਦਾ ਮੌਸਮ ਆ ਤੇ ਬਹੁਤ ਜ਼ਿਆਦਾ ਠੰਡ ਪੈ ਰਹੀ ਆ। ਸਵੇਰੇ ਸਵੇਰੇ ਤਾਂ ਬਹੁਤ ਜ਼ਿਆਦਾ ਮਤਲਬ ਠੰਡਾ ਮੌਸਮ ਹੁੰਦਾ, ਹੱਥ ਪੈਰ ਸੁੰਨ ਹੁੰਦੇ ਨੇ, ਹਨਾ। ਤੇ ਧੁੱਪਾਂ ਵੀ ਨਹੀਂ ਕਿਸੇ ਲੋਟ ਨਿਕਲਦੀ। ਹੁਣ ਅੱਜ ਵੀ ਨਾ ਹੁਣ 3 ਕੁ ਵਜੇ ਜਾ ਕੇ ਮਤਲਬ ਵਧੀਆ ਧੁੱਪਾਂ ਲੱਗਣ ਲੱਗੀਆਂ ਤੇ ਸਵੇਰ ਦੀ ਤਾਂ ਠੰਡ ਬਹੁਤ ਆ। ਤੇ ਠੰਡ ਦੇ ਮੌਸਮ ਵਿੱਚ ਆਪਾਂ ਬਣਾ ਰਹੇ ਹਾਂ ਜੀ ਅੱਜ ਤਿਲਾਂ ਤੋਂ ਲੱਡੂ, ਹਨਾ। ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਹਾਂ, ਤਿਲਾਂ ਨੂੰ ਭੁੰਨਦੇ ਹਾਂ ਤੇ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਹਾਂ ਆਪਾਂ। ਤੇ ਬਣੇ ਰਹੋ ਬਲੌਗ ਦੇ ਨਾਲ। ਕੜਾਹੀ ਆਪਾਂ ਨੇ ਧਰ ਲਈ, ਇਹਦੇ ਵਿੱਚ ਕੁਛ ਨਹੀਂ ਪਾਉਣਾ, ਸਿਰਫ ਇਹ ਤਿਲ ਭੁੰਨਣੇ ਨੇ ਆਪਾਂ ਨੇ। ਖਾਲੀ ਕੜਾਹੀ ਦੇ ਵਿੱਚ ਚਿੱਟੇ ਤਿਲ ਨੇ ਆਪਣੇ ਕੋਲ। ਇਹ ਇੱਕ ਕੌਲਾ ਆਪਾਂ ਨੇ ਤਿਲਾਂ ਦਾ ਲੈ ਲਿਆ ਹੈ। ਤਿਲਾਂ ਦੇ ਇਹ ਲੱਡੂ ਇਹ ਨਹੀਂ ਬਣਨੇ, ਇਹ ਇੱਕ ਤਰ੍ਹਾਂ ਦੀ ਦਵਾਈ ਆ, ਹਨਾ, ਇੱਕ ਕਿਸਮ ਦੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਤਿਲ ਬਹੁਤ ਜ਼ਿਆਦਾ ਗਰਮ ਹੁੰਦੇ ਨੇ, ਹਨਾ। ਤੇ ਇਹ ਆਪਣੇ ਜਿਵੇਂ ਹੁਣ ਸਰਦੀਆਂ ਦਾ ਮੌਸਮ ਆ, ਹੱਥ ਪੈਰ ਸੁੰਨ ਮਤਲਬ ਠੰਡੇ ਜਿਹੇ ਹੁੰਦੇ ਨੇ, ਸੁੰਨ ਜਿਹੇ ਹੋ ਜਾਂਦੇ, ਉਹਨਾਂ ਲਈ ਬਹੁਤ ਹੀ ਫਾਇਦੇਮੰਦ ਆ ਇਹ ਠੰਡ ਦੇ ਲਈ। ਸਰਦੀਆਂ ਦੇ ਵਿੱਚ ਜੇ ਆਪਾਂ ਮਤਲਬ ਸਵੇਰੇ ਇੱਕ ਲੱਡੂ ਖਾ ਕੇ ਉੱਪਰ 'ਚ ਦੁੱਧ ਪੀ ਲਈਏ ਨਾ, ਐਨਰਜੀ ਜਿਹੀ ਬਣੀ ਰਹਿੰਦੀ ਹੈ ਸਰੀਰ ਦੇ ਵਿੱਚ। ਬਹੁਤ ਹੀ ਫਾਇਦੇਮੰਦ ਨੇ ਇਹ ਠੰਡ ਤੋਂ ਬਚਣ ਲਈ, ਇੱਕ ਤਰ੍ਹਾਂ ਦੀ ਦਵਾਈ ਤਿਆਰ ਕਰ ਰਹੇ ਹਾਂ ਆਪਾਂ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਆਪਾਂ ਵੀਡੀਓ ਸ਼ੇਅਰ ਕਰ ਦਈਏ ਤੇ ਨਾਲੇ ਲੱਡੂ ਬਣਾ ਲਈਏ, ਨਾਲੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲੈਂਦੇ ਆਪਾਂ। ਤਿਲਾਂ ਨੂੰ ਭੁੰਨਾਂਗੇ। ਇਹਨਾਂ ਦੇ ਭੁੰਨਣ ਦਾ ਪਤਾ ਇੱਦਾਂ ਲੱਗਦਾ ਜਦੋਂ ਇਹ ਤਿੜਕਣ ਦੀ ਆਵਾਜ਼ ਆਉਣ ਲੱਗ ਜੂਗੀ ਨਾ, ਉਦੋਂ ਇਹ ਭੁੱਜ ਜਾਣੇ ਨੇ। ਤੇ ਥੋੜ੍ਹੇ ਘੱਟੇ ਰੱਖਾਂਗੇ ਗੈਸ, ਹੌਲੀ ਹੌਲੀ ਭੁੰਨਾਂਗੇ, ਹਿਲਾਉਂਦੇ ਹੋਏ ਭੁੰਨਦੇ ਰਹਾਂਗੇ ਇਹਨਾਂ ਨੂੰ। ਤੁਸੀਂ ਗੁੜ 'ਚ ਵੀ ਬਣਾ ਸਕਦੇ ਹੋ, ਸ਼ੱਕਰ 'ਚ ਵੀ ਬਣਾ ਸਕਦੇ ਹੋ। ਆਪਾਂ ਸ਼ੱਕਰ ਦੇ ਵਿੱਚ ਬਣਾਵਾਂਗੇ, ਕਾਲੇ ਨਹੀਂ ਕਰਨੇ ਹੈਗੇ, ਵੀ ਜ਼ਿਆਦਾ ਭੁੰਨਣੇ ਨਹੀਂ ਇਹ ਤਿਲ, ਚਿੱਟੇ ਚਿੱਟੇ ਜਿਹੇ ਰੱਖਣੇ ਨੇ। ਬਹੁਤ ਹੀ ਟੇਸਟੀ ਲੱਡੂ ਬਣਦੇ, ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਆਪਾਂ। ਹੱਡਾਂ ਪੈਰਾਂ ਦੁਖਦੇ ਨੇ ਜਿਹੜਾ, ਜੋੜਾਂ ਦੇ ਦਰਦ ਲਈ ਬਹੁਤ ਹੀ ਫਾਇਦੇਮੰਦ ਹੈ ਇਹ ਲੱਡੂ, ਐਨਰਜੀ ਨਾਲ ਭਰਪੂਰ ਹੁੰਦੇ ਨੇ। ਤੇ ਮੈਂ ਤੁਹਾਨੂੰ ਨੇੜਿਓਂ ਕਰਕੇ ਦਿਖਾਉਂਦੀ ਹਾਂ ਕੈਮਰਾ। ਇਸ ਤਰ੍ਹਾਂ ਭੁੰਨਣੇ ਨੇ ਇਹ ਹੌਲੀ ਹੌਲੀ ਸਲੋ ਗੈਸ ਤੇ ਹਿਲਾਉਂਦੇ ਹੋਏ ਭੁੰਨਣੇ ਨੇ। ਤਿੜਕਣ ਦੀ ਜਦ ਨਾ ਆਵਾਜ਼ ਆਊਗੀ ਉਦੋਂ ਤੱਕ ਭੁੰਨੀ ਜਾਣੇ ਨੇ ਆਪਾਂ ਨੇ ਇਹ।
ਲਓ ਜੀ, ਤਿਲ ਆਪਣੇ ਭੁੱਜ ਗਏ ਬਿਲਕੁਲ, ਇਹਨਾਂ ਦੀ ਚਿੜਚਿੜ ਜਿਹੀ ਦੀ ਆਵਾਜ਼ ਆਉਣ ਲੱਗ ਗਈ। ਤੇ ਹਾਲੇ ਕੜਾਹੀ ਗਰਮ ਆ, ਗੈਸ ਆਪਾਂ ਨੇ ਬੰਦ ਕਰਤਾ, ਫਿਰ ਵੀ ਹਿਲਾਉਂਦੇ ਰਹਾਂਗੇ। ਤੇ ਵੀਡੀਓ ਦੇ ਵਿੱਚ ਜ਼ਿਆਦਾ ਲਾਲੀ ਤੇ ਦਿਖ ਰਹੇ ਨੇ, ਪਰ ਇੰਨੇ ਲਾਲ ਨਹੀਂ ਹੋਏ ਹੈਗੇ, ਥੋੜ੍ਹੇ ਹੀ ਭੁੱਜੇ ਨੇ। ਤੇ ਲਓ ਜੀ, ਆਪਾਂ ਇਹਨੂੰ ਕਿਸੇ ਥਾਲ ਦੇ ਵਿੱਚ ਕੱਢ ਲਈਏ। ਹਾਂਜੀ, ਹੁਣ ਇੱਥੇ ਆਪਾਂ ਤਿਲ ਜਿਹੜੇ ਭੁੰਨੇ ਸੀ ਇਹਦੇ ਵਿੱਚ ਕੱਢ ਲਏ ਤੇ ਹੁਣ 2 ਚਮਚੇ ਨਾ ਦੇਸੀ ਘੀ ਦੇ ਲਵਾਂਗੇ। ਕੀ ਲੈਣਾ ਚਾਹ? ਹੋ ਗਈ ਹੁਣ। ਹੁਣ ਬਣਾਈ ਹੈ।
ਹਾਂਜੀ, ਇੱਥੇ ਆਪਾਂ ਨੇ ਘਿਓ ਗਰਮ ਹੋਣਾ ਰੱਖ ਦਿੱਤਾ ਤੇ ਘਿਓ ਆਪਣਾ ਪਿਘਲ ਗਿਆ ਸੀਗਾ। ਹੁਣ ਇਹਦੇ ਵਿੱਚ ਪਾ ਦਾਂਗੇ ਇਹ ਕੌਲਾ ਸ਼ੱਕਰ ਦਾ ਤੇ ਇਹਨੂੰ ਹਿਲਾਉਂਦੇ ਹੋਏ ਆਪਾਂ ਘੋਲਾਂਗੇ ਸ਼ੱਕਰ ਨੂੰ। ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਂਦੀ ਹਾਂ ਕਿ ਕਿਸ ਤਰ੍ਹਾਂ ਘੁਲੂਗੀ। ਇਹਦੇ ਵਿੱਚ ਪਾਣੀ ਨਹੀਂ ਪਾਉਣਾ ਹੈਗਾ ਆਪਾਂ ਨੇ, ਸਿਰਫ ਘਿਓ ਦੇ ਵਿੱਚ ਹੀ ਘੋਲਣੀ ਹੈ ਇਹ। ਸਮਾਰ ਕੇ ਘੋਲ ਲਾਂਗੇ, ਉਸ ਤੋਂ ਬਾਅਦ ਤਿਲ ਪਾਵਾਂਗੇ।
ਹਾਂਜੀ, ਹੁਣ ਸ਼ੱਕਰ ਨੂੰ ਆਪਾਂ ਘੋਲਾਂਗੇ ਇਹਦੇ ਵਿੱਚ। ਚਾਸ਼ਣੀ ਨਹੀਂ ਬਣਾਉਣੀ, ਸਿਰਫ ਘੋਲਣੀ ਓ ਆ। ਪਾਣੀ ਨਹੀਂ ਇਹਦੇ ਵਿੱਚ ਬਿਲਕੁਲ ਵੀ ਪਾਉਣਾ ਹੈਗਾ, ਘਿਓ ਦੇ ਵਿੱਚ ਘੋਲਣੀ ਆ। ਬਾਹਲਾ ਟਾਈਮ ਨਹੀਂ ਲੱਗਦਾ ਇਹਨੂੰ, ਮਿੰਟੋ ਮਿੰਟ ਬਣ ਕੇ ਤਿਆਰ ਹੋ ਜਾਣੇ ਨੇ। ਤੇ ਬਸ ਇਹਨੂੰ ਘੋਲ ਕੇ ਆਪਾਂ ਨੇ ਤਿਲ ਪਾ ਦੇਣੇ ਇਹਦੇ ਵਿੱਚ ਭੁੱਜੇ ਹੋਏ। ਹੋਰ ਕੁਛ ਵੀ ਪਾਉਣਾ ਨਹੀਂ ਗਾ ਇਹਦੇ ਵਿੱਚ, ਬਸ ਇੱਕ ਖਿਆਲ ਰੱਖਿਓ ਵੀ ਪਾਣੀ ਨਹੀਂ ਪਾਉਣਾ ਇਹਦੇ ਵਿੱਚ। ਘਿਓ ਦੇ ਵਿੱਚ ਘੋਲਣੀ ਆ ਸ਼ੱਕਰ, ਸ਼ੱਕਰ ਆ ਚਾਹੇ ਗੁੜ ਆ, ਆਪਾਂ ਨੇ ਸ਼ੱਕਰ ਲਈ ਆ। ਜੇ ਤੁਸੀਂ ਗੁੜ ਲੈ ਰਹੇ ਹੋ ਤਾਂ ਉਹ ਵੀ ਇਸੇ ਤਰ੍ਹਾਂ ਘੋਲਣਾ ਇਹਦੇ ਵਿੱਚ। ਹਾਂਜੀ, ਇੱਥੇ ਸ਼ੱਕਰ ਘੁਲ ਗਈ ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਇਹ ਤਿਲ, ਸਾਰੇ ਪਾ ਦੇਣੇ ਤੇ ਗੈਸ ਬੰਦ ਕਰ ਦਾਂਗੇ। ਗਰਮੇ ਨੇ ਹਲੇ, ਇਹਨਾਂ ਨੂੰ ਰਲਾ ਦਾਂਗੇ ਇਹਦੇ ਵਿੱਚ।
ਇੱਥੇ ਗੈਸ ਬੰਦ ਕਰ ਦੇਣਾ, ਫਿਰ ਤਾਂ ਨਹੀਂ ਚੀੜੇ ਹੋ ਜਾਣਗੇ ਜੇ ਜ਼ਿਆਦਾ ਸ਼ੱਕਰ ਕੜ ਗਈ ਆਪਣੀ। ਇਹ ਟੁੱਟਣੇ ਵੀ ਹੈ ਨਹੀਂਗੇ। ਜਦੋਂ ਇਹ ਠੰਡੇ ਹੋ ਜਾਣਗੇ, ਮਤਲਬ ਜ਼ਿਆਦਾ ਨਹੀਂ, ਥੋੜ੍ਹੇ ਹੱਥ ਜਿਹਾ ਲੱਗਣ ਲੱਗ ਜੂਗਾ, ਉਸ ਟਾਈਮ ਇਹਦੇ ਲੱਡੂ ਵੱਟ ਲੈਣੇ ਆਪਾਂ ਨੇ। ਬਹੁਤ ਹੀ ਆਸਾਨ ਨੇ, ਬਹੁਤ ਹੀ ਛੇਤੀ ਬਣਦੇ ਨੇ, ਬੜਾ ਟਾਈਮ ਨਹੀਂ ਲੱਗਦਾ ਇਹਨੂੰ ਬਣਾਉਣ ਨੂੰ, ਮਿੰਟੋ ਮਿੰਟ ਬਣ ਕੇ ਤਿਆਰ ਹੋ ਜਾਂਦੇ ਲੱਡੂ। ਅਤੇ ਬਣਾਉਣੇ ਬਹੁਤ ਸੌਖੇ ਨੇ ਅਤੇ ਖਾਣ ਨੂੰ ਵੀ ਬਹੁਤ ਟੇਸਟੀ ਨੇ। ਸਾਰੇ ਖੁਸ਼ ਹੋ ਕੇ ਖਾਣਗੇ, ਬੱਚੇ ਛੋਟੇ ਵੱਡੇ ਸਾਰੇ ਹੀ ਬਣਾ ਸਕਦੇ ਤੁਸੀਂ ਆਪਦੇ ਘਰ ਦੇ ਵਿੱਚ। ਲਓ ਜੀ, ਆਪਾਂ ਇਹਨਾਂ ਦੇ ਲੱਡੂ ਵੱਟ ਦਈਏ ਹੁਣ, ਹੱਥ ਲੱਗਦਾ ਕਿਉਂਕਿ ਗੈਸ ਆਪਾਂ ਨੇ ਬੰਦ ਕਰਤਾ ਅਤੇ ਥੋੜ੍ਹਾ ਥੋੜ੍ਹਾ ਠੰਡਾ ਹੋ ਜਾਵੇ ਬਸ, ਵੱਟਦੇ ਆਪਾਂ ਲੱਡੂ। ਹਾਂਜੀ, ਇੱਥੇ ਆਪਾਂ ਵੱਟਣ ਤਾਂ ਲੱਡੂ ਲੱਗੇ ਸੀਗੇ ਤਿਲਾਂ ਦੇ, ਪਰ ਕਹਿੰਦੇ ਨਹੀਂ, ਕਹਿੰਦੇ ਬਰਫੀ ਉਹ ਵੱਟੋ ਅਤੇ ਬਰਫੀ ਖਾਣੀ ਆ। ਫਿਰ ਮੈਂ ਕਿਹਾ ਚਲੋ ਬਰਫੀ ਬਣਾ ਲੈਂਦੇ ਹਾਂ। ਫਿਰ ਬਰਫੀ ਲਈ ਆਪਾਂ ਨੇ ਸ਼ੱਕਰ ਥੋੜ੍ਹੀ ਜਿਹੀ ਹੋਰ ਪਾਈ ਆ, ਅਤੇ ਕਿਉਂਕਿ ਫਿਰ ਪਤਲੀ ਚਾਹੀਦੀ ਸੀ ਨਾ, ਲੱਡੂ ਤਾਂ ਇਸ ਤਰ੍ਹਾਂ ਵੱਟ ਹੁੰਦੇ ਸੀਗੇ, ਅਤੇ ਤਾਂ ਕਰਕੇ ਫਿਰ ਸ਼ੱਕਰ ਹੋਰ ਪਾ ਕੇ ਇਹਨੂੰ ਥੋੜ੍ਹਾ ਜਿਹਾ ਪਤਲਾ ਕਰਿਆ ਆਪਾਂ ਨੇ। ਹੁਣ ਇਹਦੀ ਆਪਾਂ ਬਰਫੀ ਉਹ ਜਮਾ ਦਾਂਗੇ। ਕਹਿੰਦੇ ਪੀਸ ਖਾਣੇ ਆ, ਫਿਰ ਮੈਂ ਤਾਂ ਇਹਦੇ ਵਿੱਚ ਕੱਢ ਲਿਆ ਸੀ ਕੌਲੇ ਦੇ ਵਿੱਚ। ਚਲੋ ਹੁਣ ਇਹਦੇ ਵਿੱਚ ਪਾ ਕੇ ਜਮਾ ਦਾਂਗੇ ਥਾਲ ਦੇ ਵਿੱਚ ਆਪਾਂ। ਇਹ ਸੈੱਟ ਕਰ ਦਾਂਗੇ ਸਾਰੇ ਥਾਲ ਦੇ ਵਿੱਚ। ਬਰਫੀ ਬਣਾਉਣ ਲਈ ਥੋੜ੍ਹਾ ਜਿਹਾ ਪਤਲਾ ਕਰਨਾ ਪੈਂਦਾ ਸ਼ੱਕਰ, ਅਤੇ ਉਹਦੇ ਲਈ ਥੋੜ੍ਹੀ ਜਿਹੀ ਕੈੜੀ ਲੱਡੂ ਲਈ। ਗਰਮ ਆ ਥੱਲੇ, ਕੜਾਹੀ ਗਰਮ ਸੀ, ਮੈਂ ਇਹਦੇ ਵਿੱਚ ਕੱਢ ਲਿਆ ਸੀਗਾ ਕੌਲੇ 'ਚ। ਹੁਣ ਫਿਰ ਤੁਹਾਡੇ ਨਾਲ ਜੀ ਜੋ ਇਹ ਠੰਡੀ ਹੋ ਗਈ ਨਾ, ਇਹਦੇ ਪੀਸ ਕੱਟਾਂਗੇ, ਉਦੋਂ ਸ਼ੇਅਰ ਕਰਾਂਗੇ। ਸਮਾਰ ਕੇ ਟਕਾ ਦਈਏ ਇਹਦੇ ਵਿੱਚ, ਜੀ ਸੈੱਟ ਹੋ ਜਾਵੇ। ਥਾਲ ਦੇ ਵਿੱਚ ਲਾਤੀ ਆਪਾਂ ਨੇ, ਫਿਰ ਤੁਹਾਨੂੰ ਦਿਖਾਵਾਂਗੇ ਪੀਸ ਕੱਟ ਕੇ। ਜਸਕਰਨ ਵੀ ਆ ਆਪਣਾ, ਜਸਕਰਨ ਨੂੰ ਮਿਲੋ।
ਹੈਲੋ।
ਤੇ ਆਪਾਂ ਹੁਣ ਕੰਮ ਕੁਮ ਕਰਕੇ ਵਿਹਲੇ ਹੋਏ ਆ, ਕੱਟੀ ਹੋਈ ਪੁੱਤ, ਤੇ ਪੀਸ ਕੱਟਣ ਲੱਗੇ ਆ। ਲੈਣਾ ਮੈਂ ਮਾਰਤੀਆਂ ਸੀ, ਬਸ ਬਰਫੀ ਕੱਢਣੀ ਆ, ਤਿਲਾਂ ਦੀ ਬਰਫੀ। ਤੇ ਕੱਢ ਲਈ, ਕੱਢ ਲਈਏ।
ਖੜ ਜਾ, ਖੜ ਜਾ।
ਹੁਣ ਰੋਟੀ ਪਾਣੀ ਖਾ ਲਿਆ ਸਾਰਿਆਂ ਨੇ ਤੇ ਇੱਧਰ ਮੈਂ ਦੁੱਧ ਧਰਿਆ ਹੋਇਆ, ਦੁੱਧ ਬਣ ਜਾਵੇ ਚੱਲ।
ਇੱਥੇ ਐਵੇਂ ਥੱਲੇ ਖੜ ਜਾ ਮੰਮੀ ਦੇ।
ਤੋੜ ਨਾ ਦੇਈਂ ਪੀਸ, ਬਹੁਤ ਜ਼ਿਆਦਾ ਨਰਮ ਬਣੀ।
ਇਹਨਾਂ ਨੇ ਥੱਲੇ ਮਾਰ।
ਖੜ ਜਾ, ਮੈਂ ਚੱਕਦੀ ਹਾਂ ਇੱਕ ਮਿੰਟ।
ਚੱਲ ਚੱਲ, ਇਕੱਠੇ ਹੀ ਦੋ ਤਿੰਨ ਚੱਕ ਦੇ। ਹਾਂ, ਐਵੇਂ ਲਾਉਣ ਪਾ।
ਕਹਿੰਦੇ ਬਰਫੀ ਖਾਣੀ ਹੈ, ਉਹ ਨਹੀਂ ਬਣਾਉਣੇ ਲੱਡੂ।
ਖੜ ਜਾ, ਛੱਡ।
ਤੇ ਸਟਾਰਟ ਮੈਂ ਕਰੀ ਸੀ ਵੀਡੀਓ ਹੈ ਜਸਕਰਨ ਲੱਡੂ ਬਣਾਉਣ ਤੇ, ਪਰ ਬਣਾ ਲਈ ਬਰਫੀ। ਜਿਹੜੀ ਚੀਜ਼ ਨੇ ਬਣਨਾ ਹੁੰਦਾ ਨਾ
ਉਹ ਮਰ ਜਾਂਦੇ ਕਰਮ ਵਾਲੀ।
ਕਰਮ ਵਾਲੀ ਆ। ਕਹਿੰਦਾ ਬਰਫੀ ਖਾਣੀ ਹੈ। ਇਦਾਂ ਲਾ ਦੇ, ਕੋਈ ਨਾ ਡੱਬੇ 'ਚ ਪਾ ਕੇ ਰੱਖਾਂਗੇ ਤਾਂ।
ਕੋਈ ਨਾ, ਟਿਕਾ ਕੇ ਰੱਖਾਂਗੇ, ਸੋਹਣੀ ਲੱਗਣੀ। ਤੂੰ ਕੱਢੀ ਚੱਲ, ਮੈਂ ਆਪ ਹੀ ਕਰੀ ਜਾਣਾ।
ਟੇਸਟੀ ਇੰਨੀ ਬਣੀ ਆ ਹਨਾ, ਬਹੁਤ ਟੇਸਟੀ ਬਣੀ ਆ। ਤੇ ਠੰਡ ਇੰਨੀ ਜ਼ਿਆਦਾ, ਬਹੁਤ ਜ਼ਿਆਦਾ ਠੰਡ ਆ ਬਾਹਰ, ਤੇ ਧੁੰਦ ਆ ਵੀ ਗਈ, ਬਹੁਤ ਜ਼ਿਆਦਾ ਧੁੰਦ ਆ ਗਈ।
ਬਲੌਗ ਚ ਮੈਂ ਆਇਆ ਨਹੀਂ ਹੈਗਾ ਅੱਜ।
ਅੱਜ ਬਲੌਗ 'ਚ ਅੱਜ ਫਿਰਦਾ ਰਿਹਾ ਤੂੰ, ਬਲੌਗ 'ਚ ਕਿੱਥੋਂ ਆਉਣਾ ਸੀ?
ਮੈਂ ਪਤੰਗ ਚੜਾਉਂਦਾ।
ਚਲਾਉਂਦਾ ਸੀ। ਛੁੱਟੀਆਂ ਹੋ ਗਈਆਂ ਜੀ, ਹਾਂਜੀ, ਕਮੈਂਟ ਵੀ ਆਏ ਸੀ ਸਾਰਿਆਂ ਦੇ, ਛੁੱਟੀਆਂ ਹੋ ਗਈਆਂ, ਹਾਂਜੀ ਵੱਧ ਗਈਆਂ ਛੁੱਟੀਆਂ। ਤੇ ਕੱਲ੍ਹ ਆਪਾਂ ਤਾਂ ਵੀਡੀਓ ਨਹੀਂ ਪਾਈ ਹੈਗੀ।
ਆ ਪੱਟੀ ਦਾ ਉਹ ਛੋਟਾ ਉੱਥੇ ਚੱਲ। ਕਿਵੇਂ ਕਮੈਂਟ ਆਏ ਸੀ ਚਿੱਠੀ ਮਤੀ।
ਛੁੱਟੀਆਂ ਵੱਧ ਗਈਆਂ ਕੱਲ੍ਹ ਵਾਲੀ, ਤੇ ਛੁੱਟੀਆਂ ਵੱਧ ਗਈਆਂ, ਜਸਕਰਨ ਨੂੰ ਖੁਸ਼ੀ ਹੋ ਗਈ ਛੁੱਟੀਆਂ ਵਧਣ ਦੀ, ਹਨਾ ਜਸਕਰਨ ਕਿੰਨੀ ਖੁਸ਼ੀ ਹੋ ਗਈ? ਨਾਲੇ ਟੇਕ ਕੇ ਕਿਹੜਾ ਇਹਨਾਂ ਨੇ ਬੈਠਣਾ, ਫੇਰ ਵੀ ਖੁਸ਼ੀ ਆ ਵੀ ਛੁੱਟੀਆਂ ਵੱਧ ਗਈਆਂ, ਕਿਉਂਕਿ ਸਵੇਰੇ ਸਵੇਰੇ ਤਿਆਰ ਹੋ ਕੇ ਜਾਣਾ ਔਖਾ ਲੱਗਦਾ ਹਨਾ ਠੰਡ ਦੇ ਵਿੱਚ ਹਨਾ।
ਯੈਸ।
ਤੇ ਇਹਨਾਂ ਨੂੰ ਛੁੱਟੀਆਂ ਹੋ ਜਾਂਦੀਆਂ ਨੇ, ਮੰਮੀਆਂ ਨੂੰ ਤਾਂ ਛੁੱਟੀਆਂ ਹੈ ਨਹੀਂ ਗੀਆਂ, ਬੱਚਿਆਂ ਨੂੰ ਛੁੱਟੀਆਂ ਨੇ। ਸਵੇਰੇ ਸਵੇਰੇ ਠੰਡ ਠੰਡੀ ਵਰਦੀ ਪਾ ਕੇ ਕਹਿੰਦਾ ਜਾਣਾ ਔਖਾ ਲੱਗਦਾ, ਫਿਰ ਆ ਕੇ ਦੁਬਾਰਾ ਫਿਰ ਕੱਪੜੇ ਚੇਂਜ ਕਰੋ। ਚਲੋ ਜੀ ਬਸ ਆਹ ਦੀਵਾਲੀ ਤੋਂ ਬਾਅਦ, ਨਾ ਦੀਵਾਲੀ ਕਹਤਾ, ਲੋਹੜੀ ਤੋਂ ਬਾਅਦ ਤਾਂ ਦਿਨ ਲੱਗਣ ਲੱਗ ਜਾਣਗੇ ਹਨਾ।
ਯੈਸ।
ਕਿੰਨੇ ਸੋਹਣੇ ਸੋਹਣੇ ਪੀਸ ਬਣੇ ਨੇ ਹਨਾ। ਜਿਹੜੇ ਆਹ ਰਹਿ ਗਏ ਚਲੋ ਇਦਾਂ ਹੀ ਪਾ ਖਾ ਲਈ ਉਹਨੂੰ। ਭੁਰਦੀ ਹੈ, ਇੰਨੀ ਜ਼ਿਆਦਾ ਨਰਮ ਬਣੀ ਹੈ ਬਹੁਤ, ਕੋਈ ਵੀ ਖਾ ਸਕਦਾ, ਬਜ਼ੁਰਗ ਵੀ ਖਾ ਸਕਦੇ ਨੇ ਹਨਾ।
ਜੀ ਉਧਰ ਦੇ।
ਜਸਕਰਨ ਰੋਜ਼ ਕਹਿੰਦਾ ਹੁੰਦਾ ਮੰਮੀ ਰੋਟੀ ਤੋਂ ਬਾਅਦ ਮਿੱਠਾ, ਤੇ ਹੁਣ ਜਸਕਰਨ ਦੀ ਬਣ ਗਈ ਬਰਫੀ, ਖਾ ਲਿਆ ਕਰੂਗਾ ਇਹ, ਸਾਰੇ ਖਾਇਆ ਕਰਾਂਗੇ ਵੈਸੇ ਤਾਂ। ਤੇ ਜਿੰਨਾ ਦਿਨ ਚੱਲਦੀ ਆ, ਦੇਖੋ ਸਾਡੇ ਵਾਲਾਂ 'ਚ ਚੀਜ਼ ਰਹਿੰਦੀ ਨਹੀਂ, ਛੇਤੀ ਮੁਕਾ ਦਿੰਦੇ ਹਾਂ ਅਸੀਂ, ਤੇ ਫੇਰ ਹੋਰ ਬਣਾਵਾਂਗੇ ਕੁਛ। ਸਹਿਜਪ੍ਰੀਤ ਗਜਰੇਲਾ ਕਹਿ ਰਿਹਾ ਸੀ, ਗਜਰੇਲਾ ਬਣਾਉਂਦੇ ਹਾਂ, ਕੋਈ ਗੱਲ ਨਹੀਂ। ਉਹ ਵੀ ਠੰਡ ਕਿੱਥੇ ਲੰਘੀ ਹਜੇ,
ਉਹ ਠੰਡ ਤਾਂ ਨਹੀਂ ਗੀ, ਹੁਣ ਕੀ ਬਣਾਉਣਾ? ਜਦੋਂ ਬਣਾ ਲੈਂਦੇ, ਜਦੋਂ ਕਹਿੰਦੇ ਮੈਂ ਬਣਾ ਲਓ।
ਬਣਾਵਾਂਗੇ।
ਖੜ ਜਾ, ਖੜ ਖੜ।
ਤੇ ਇਹਨੂੰ ਦੁਬਾਰਾ ਵੱਟ ਲਈਏ, ਇਹਨੂੰ ਥੋੜਾ ਗਰਮ ਕਰਕੇ ਫਿਰ ਵੱਟ ਹੋਊਗਾ।
ਬਸ। ਆ ਦੇ ਖਾਣੇ ਦੇਖ ਕਿੰਨੇ ਸੋਹਣੇ ਸਜੇ ਆ।
ਲਓ ਜੀ,
ਖੜ ਜਾ।
ਲਓ ਜੀ, ਤੁਸੀਂ ਵੀ ਖਾਓ ਤਿਲਾਂ ਦੀ ਬਰਫੀ। ਦੇਖੋ ਕਿੰਨੀ ਵਧੀਆ ਬਣੀ ਹੈ, ਤੋੜ ਕੇ ਦਿਖਾਈ, ਨਰਮ ਨਰਮ ਨੇ ਪੀਸ।
ਦੇਖੋ।
ਹਾਂ, ਹੌਲੀ ਦੇਣਾ, ਡਰਦਾ ਵੀ ਕਿਤੇ ਖਿੰਡ ਨਾ ਜਾਵੇ। ਬਹੁਤ ਇਹ ਵਧੀਆ ਬਣੀ ਹੈ। ਤੇ ਲਓ ਜੀ, ਇਹਨੂੰ ਸਟੋਰ ਕਰ ਲਾਂਗੇ ਕਿਸੇ ਹਨਾ ਬੰਦ ਡੱਬੇ ਦੇ ਵਿੱਚ।
ਆਏ ਤੇ ਕਰਦਾ।
ਇਹ ਤੇ ਨਹੀਂ ਪੈਣੀ ਹੈਗੀ, ਛੋਟਾ ਹੈ।
ਬੈਗ ਨਹੀਂ ਹੈਗਾ।
ਤੇ ਲਓ ਜੀ, ਅੱਜ ਆਪਣੀ ਇਹ ਬਰਫੀ ਬਣ ਕੇ ਹੋ ਗਈ ਤਿਆਰ। ਤੇ ਆਪਾਂ ਆਪਣੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ।
ਲਓ ਜੀ।
ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
Bye.
Okay, bye bye.
Tata.